ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Jalandhar ਦੇ ਡਿਪਟੀ ਕਮਿਸ਼ਨਰ ਆਫਿਸ ਦੇ ਬਾਹਰ, ਜਿੱਥੇ ਅੱਜ ਦੱਸ ਦਈਏ ਕਿ ਰੰਗਲਾ ਪੰਜਾਬ ਮੁਹਿੰਮ ਦੇ ਤਹਿਤ ਪੰਜਾਬ ਦੇ ਕੈਬਿਨੇਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ Jalandhar ਦੇ ਡਿਵੈਲਪਮੈਂਟ ਦੇ ਲਈ ਜਿੱਥੇ ਪੰਤਾਲੀ ਕਰੋੜ ਦ- ਦਿੱਤੇ ਜਾਣੇ ਸੀ, ਉੱਥੇ ਅੱਜ ਸਾਢੇ ਬਾਈ ਕਰੋੜ ਰਿਲੀਜ਼ ਕੀਤੇ ਗਏ ਨੇ ਤੇ ਦੱਸ ਦਈਏ ਕਿ ਹਰ ਹਲਕੇ ਦੇ ਲਈ ਪੰਜ ਕਰੋੜ ਰਿਲੀਜ਼ ਕੀਤਾ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਦੇ ਕੈਬਿਨੇਟ ਮੰਤਰੀ ਜੋ ਕਿ ਗੁਰਮੀਤ ਸਿੰਘ ਖੁੱਡੀਆਂ ਖੁਦ ਪਹੁੰਚੇ ਸਨ ਤੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ Jalandhar ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਵੀ ਮੌਜੂਦ ਸਨ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰ ਹਲਕੇ ਦੇ ਲਈ ਪੰਜ ਕਰੋੜ ਜੋ ਕੀ ਹੈ ਡਿਵੈਲਪਮੈਂਟ ਦੇ ਲਈ ਅੱਜ ਰਿਲੀਜ਼ ਕੀਤਾ ਗਿਆ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਦੱਸਿਆ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਰੰਗਲਾ ਅ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਇਸ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਜੋ ਕੀ ਹੈ ਸਾਢੇ ਬਾਈ ਕਰੋੜ ਰਿਲੀਜ਼ ਕੀਤਾ ਗਿਆ Jalandhar ਦੇ ਲਈ।
Punjab स्कीम लेकर आ रहे हैं, उसके बारे में बता दीजिए।
ਅ, ਰੰਗਲਾ ਪੰਜਾਬ ਸਕੀਮ ਜਿਹੜੀ ਅ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਡੀ ਆਮ ਆਦਮੀ ਪਾਰਟੀ ਨੇ ਇੱਕ ਇਹ ਸੁਪਨਾ ਲਿਆ ਸੀ ਕਿ ਲੋਕਾਂ ਨੂੰ ਜਿਹੜੇ ਸਾਡੇ ਕੰਮਕਾਰ ਹੈ, ਜਿਹੜੀਆਂ ਸਾਡੀਆਂ ਲੋੜਾਂ ਹੈ, ਉਹ ਸੌਖੇ ਤਰੀਕੇ ਨਾਲ ਕਿਵੇਂ ਉਹਨਾਂ ਨੂੰ ਪੂਰਾ ਕੀਤਾ ਜਾ ਸਕਦਾ। ਉਸ ਲਈ ਪੰਜ ਪੰਜ ਕਰੋੜ ਰੁਪਈਆ ਪ੍ਰਤੀ ਹਲਕਾ ਇਹ ਸਰਕਾਰ ਨੇ ਮਨਜ਼ੂਰ ਕੀਤਾ ਹੈ, ਜਿਹਦੇ ਚੋਂ ਪੰਤਾਲੀ ਕਰੋੜ ਰੁਪਈਆ ਜਿਹੜੇ Jalandhar ਜ਼ਿਲ੍ਹੇ ਦਾ ਸੀ, ਉਹਦੇ ਚੋਂ ਸਾਢੇ ਬਾਈ ਕਰੋੜ ਦੀ ਜਿਹੜੀ ਰਾਸ਼ੀ ਰਿਲੀਜ਼ ਕਰ ਦਿੱਤੀ ਹੈ। ਸਾਢੇ ਬਾਈ ਕਰੋੜ ਦੀ ਇਸ ਦੇ ਜਦੋਂ ਕੰਮ ਥੋੜ੍ਹਾ ਚੱਲੂਗਾ, ਨਿਬੇੜਿਆ ਜਾਊਗਾ, ਉਸ ਤੋਂ ਬਾਅਦ ਦਿੱਤਾ ਜਾਊਗਾ। ਇਹਦੇ ਨਾਲ ਸੌਖਾ ਤਰੀਕਾ ਹੈ ਕਿ ਉੱਥੋਂ ਦੇ ਸੰਬੰਧਿਤ ਐਮ ਐਲ ਏ ਔਰ ਅਫਸਰ ਰਲ ਕੇ ਜਿਹੜੀ, ਕਿਉਂਕਿ ਪ੍ਰੈਕਟੀਕਲ ਤੌਰ 'ਤੇ ਐਮ ਐਲ ਏ ਨੂੰ ਜਾਂ ਸਰਪੰਚਾਂ ਨੂੰ ਉਹਨਾਂ ਨੂੰ ਪਤਾ ਹੁੰਦਾ ਕਿਹੜੀ ਪਹਿਲਾਂ ਕਰਨ ਤੇ ਕਈ ਜਿਹੜੇ ਪਹਿਲਾਂ ਕੰਮਾਂ ਕਾਰਾਂ ਵਿੱਚ ਉਹ ਲੰਮਾ ਸਮਾਂ ਲੱਗ ਜਾਂਦਾ ਸੀ, ਉਹ ਕਿਤੇ ਫੰਡ ਉੱਥੋਂ ਆਊਗਾ, ਇਹ ਫੰਡ ਡੀ ਸੀ ਸਾਹਿਬ ਦੇ ਨਾਲ ਸੰਬੰਧਿਤ ਹੈ, ਡੀ ਸੀ ਸਾਹਿਬ ਉਹਦੀ ਨਿਗਰਾਨੀ ਕਰ ਲੈਣਗੇ ਔਰ ਸਾਰੇ ਕੰਮਕਾਰ ਜਿਵੇਂ ਜਿਵੇਂ ਲੋਕਾਂ ਦੇ ਕੋਈ ਛੋਟੀਆਂ ਗਲੀਆਂ, ਨਾਲੀਆਂ, ਹਸਪਤਾਲ, ਸੜਕ, ਜਿਹੜੀ ਵੀ ਉਹ ਉੱਥੋਂ ਦੇ ਸੰਬੰਧਿਤ ਆਪਣੇ ਆਪ ਨੂੰ ਸਮਝਣਗੇ ਵੀ ਇਹਦੀ ਲੋੜ ਜ਼ਰੂਰੀ ਹੈ, ਇਹ ਜਲਦੀ ਹੋਣਾ ਚਾਹੀਦਾ, ਉਹਦੇ ਵਾਸਤੇ ਕੀਤਾ।
ਹੜ੍ਹਾਂ ਦੀ ਸਥਿਤੀ ਲਗਾਤਾਰ ਬਣਦੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਪੰਜਾਬ ਸਰਕਾਰ ਵੱਲੋਂ?
ਵੇਖੋ ਜੀ, ਜਿਹੜੀ ਕੁਦਰਤ ਦੇ ਅੱਗੇ ਅਤੇ ਰੱਬ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਹੁੰਦਾ। ਉੱਥੇ ਅਰਦਾਸਾਂ ਹੁੰਦੀਆਂ, ਅਸੀਂ ਤਾਂ ਸਾਰੇ ਅਰਦਾਸਾਂ ਕਰਦੇ ਹਾਂ। ਸਰਕਾਰ ਨੇ ਲੋਕਾਂ ਲਈ ਰਾਹਤ ਜਿੰਨੀ ਵੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਉਹ ਦੇਣਾ ਫਰਜ਼ ਹੈ ਅਤੇ ਉਸ ਨੂੰ ਸਾਡੀ ਸਰਕਾਰ, ਸਾਡੇ ਅਫਸਰ ਸਾਹਿਬਾਨ, ਉਹਨਾਂ ਨੂੰ ਸਖਤ ਹਦਾਇਤ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਵੀ ਕਿਸੇ ਨੂੰ ਇਹੋ ਜਿਹੀ ਜਿੱਥੇ ਵੀ ਸਾਡੀ ਲੋੜ ਨਾਲ ਅਸੀਂ ਉਹਦਾ ਕੋਈ ਨਾ ਕੋਈ ਫਾਇਦਾ ਕਰ ਸਕਦੇ ਹਾਂ ਤਾਂ ਉਹਦੇ ਵਿੱਚ ਕਦੇ ਵੀ ਕੋਈ ਥੋੜ੍ਹੀ ਮੋਟੀ ਅੜਿੱਕਾ ਵੀ ਨਹੀਂ ਆਉਣਾ ਚਾਹੀਦਾ।
ਦਰਿਆਵਾਂ ਦੇ ਅੰਦਰ ਜਿਹੜੇ ਲੋਕ ਡੇਰੇ ਬਣਾ ਰਹੇ ਤੇ ਉਹ ਖਾਲੀ ਕਰਵਾ ਲਿੱਤੇ ਗਏ ਜਾਂ?
ਉਹ ਵੇਖੋ, ਉਹ ਵੀ ਹੁਣ ਬਹੁਤ ਲੰਮੇ ਸਮੇਂ ਤੋਂ ਚੱਲੇ ਆ ਰਹੇ ਹੁੰਦੇ ਆ, ਤੋ ਜੇ ਕੋਈ ਪਹਿਲਾਂ ਹੀ ਕਹਿ ਦੇ ਵੀ ਤੁਸੀਂ ਪਰੇ ਹੋ ਤਾਂ ਉਸ 'ਤੇ ਆਪਾਂ ਕਹਿੰਦੇ ਹਾਂ ਜਿਵੇਂ ਹੋਊ ਹੱਲਾ ਬਹੁਤ ਮੱਚ ਜਾਂਦਾ। ਤੋ ਜਦੋਂ ਇਹੋ ਜਿਹੀ ਗੱਲ ਆਉਂਦੀ ਉੱਥੇ ਸਾਰਿਆਂ ਨੂੰ ਅਲਰਟ ਕਰ ਦਿੱਤਾ ਜਾਂਦਾ, ਉਹਨਾਂ ਦੀ ਅਸੀਂ ਮਦਦ ਕਰ
ਕਰਪਸ਼ਨ ਦੇ ਖਿਲਾਫ ਸਰਕਾਰ ਨੇ ਇੱਕ ਹੋਰ ਮੁਹਿੰਮ ਚਲਾਈ ਹੈ ਕਿ ਜਿਹੜੇ ਤਹਿਸੀਲਾਂ ਦੇ ਵਿੱਚ ਦੋ ਸਾਲ ਤੋਂ ਵੱਧ ਜਿਹੜੇ ਅਧਿਕਾਰੀ ਨਹੀਂ ਰਹਿਣਗੇ।
ਵੇਖੋ, ਕਰਪਸ਼ਨ ਦੇ ਖਿਲਾਫ ਤਾਂ ਪਹਿਲਾਂ ਵੀ ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਗੱਲ ਕੀਤੀ ਗਈ ਸੀ ਵੀ ਇਸ ਵਾਸਤੇ ਜਿੱਥੇ ਵੀ ਜਿਵੇਂ ਵੀ ਲੋੜ ਆ ਸਰਕਾਰ ਹਰ ਹਮੇਸ਼ਾ ਹਮੇਸ਼ਾ ਲਈ ਮੂਵਮੈਂਟ 'ਚ ਰਹੂਗੀ।
ਤੇ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨਾਂ ਦਾ ਵਿਰੋਧ ਲਗਾਤਾਰ ਵੱਧਦਾ ਜਾ ਰਿਹਾ।
ਉਸ ਦਾ ਵੀ ਬੈਠ ਕੇ ਵਿਚਾਰ ਕਰੀ ਜਾਂਦੇ ਹਾਂ ਸਰ।
ਪਿੰਡਾਂ 'ਚ ਤੁਸੀਂ ਜਾਂਦੇ ਹੋ, ਕਿਸ ਤਰ੍ਹਾਂ ਦਾ?
ਮੈਨੂੰ ਮੈਂ ਜਿੱਥੇ ਗਿਆ ਮੈਨੂੰ ਅਜੇ ਤਾਈਂ ਨਹੀਂ ਉੱਧਰਲੇ ਪਾਸੇ ਮੇਰੇ ਵਾਲੇ ਪਿੰਡਾਂ 'ਚ ਇਹੋ ਜਿਹੀ ਗੱਲ ਹੈ।